ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਕਲਾਸ ਦੇ ਵਿੱਚ ਅਸੀਂ ਲੈਤੇ ਨੇ PYQ। PYQ ਸਾਡੇ ਕੋਲੇ ਹੈਗੇ ਨੇ PSSSB ਤੇ ਜਿਹੜੇ ਇਹਦੇ ਵਿੱਚ ਹੈਗੇ ਨੇ ਸਾਡੇ ਪੰਜਾਬੀ ਦੇ ਹੈਗੇ ਨੇ ਸਾਡੇ ਪੰਜਾਬ ਪੁਲਿਸ ਦੇ। ਓਕੇ, ਤਾਂ ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈ, ਪਹਿਲਾਂ ਵੀਡੀਓ ਰੋਕੋ ਤੇ ਆਨਸਰ ਕਰੋ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਓਕੇ, ਇਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਜਿਹੜੀ ਰਚਨਾ ਹੈਗੀ ਆ, ਇਹ ਕਿਹੜੇ ਬਾਣੀਕਾਰ ਦੀ ਹੈ? ਤਾਂ ਆਪਾਂ ਦੇਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਸਾਡੇ ਕੋਲੇ 36 ਮਹਾਂਪੁਰਖਾਂ ਦੀ ਬਾਣੀ ਆ, ਜਿਨ੍ਹਾਂ ਦੇ ਵਿੱਚ ਸਾਡੇ ਕੋਲੇ 6 ਸਾਡੇ ਗੁਰੂ ਸਾਹਿਬਾਨ, 15 ਭਗਤ, 11 ਭੱਟ ਤੇ 4 ਸਾਡੇ ਗੁਰੂ ਘਰ ਸਿੱਖ, ਗੁਰੂ ਘਰ ਨਾਲ ਸੰਬੰਧ ਜਿਹੜੇ ਸਾਡੇ ਸਿੱਖ ਸੀ, ਉਹਨਾਂ ਦੀਆਂ ਬਾਣੀਆਂ ਹੈਗੀਆਂ ਨੇ ਸਾਡੇ ਕੋਲੇ। ਤੇ ਬਟ ਇਹ ਜਿਹੜੀ ਮਤਲਬ ਰਚਨਾ ਹੈਗੀ ਆ, ਇਹ ਹੈਗੀ ਆ ਸਾਡੇ ਕੋਲੇ ਭਗਤ ਕਬੀਰ ਜੀ ਦੀ। 15 ਭਗਤ ਸਾਹਿਬਾਨਾਂ ਦੇ ਵਿੱਚੋਂ ਸਭ ਤੋਂ ਵੱਧ ਬਾਣੀ ਸਾਨੂੰ ਕਿਹਨਾਂ ਦੀ ਮਿਲਦੀ ਆ? ਭਗਤ ਕਬੀਰ ਜੀ ਦੀ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਵੱਧ ਬਾਣੀ ਕਿਹਨਾਂ ਦੀ ਮਿਲਦੀ ਆ? ਤਾਂ ਉਹ ਮਿਲਦੀ ਆ ਸਾਨੂੰ ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਡੇ ਕੋਲ ਹੈਗੀ 19 ਰਾਗਾਂ ਦੇ ਵਿੱਚ, ਤੇ ਸਾਡੇ ਪੰਜਵੇਂ ਗੁਰੂ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਵਾਇਆ ਸੀਗਾ ਭਾਈ ਗੁਰਦਾਸ ਜੀ ਤੋਂ, ਤੇ ਉਹਨਾਂ ਦੀ ਬਾਣੀ ਮਿਲਦੀ ਹੈ ਸਾਨੂੰ 30 ਰਾਗਾਂ ਦੇ ਵਿੱਚ। ਕਿਹੜੇ ਸਾਲ? 1604 ਦੇ ਵਿੱਚ। ਉਸ ਟਾਈਮ ਕੀ ਨਾਮ ਕਿਹਾ ਜਾਂਦਾ ਸੀ? ਆਦਿ ਗ੍ਰੰਥ। ਤੇ ਉਹ ਜਿਹੜੀ ਸਾਡੇ ਗੁਰੂ ਜੀ ਨੇ ਬੀੜ ਤਿਆਰ ਕਰਵਾਈ ਸੀ, ਉਹ ਕਿੱਥੇ ਅੱਜ ਕੱਲ੍ਹ? ਕਰਤਾਰਪੁਰ, ਆਪਣਾ ਪੰਜਾਬ ਵਾਲਾ, ਇੰਡੀਆ ਵਾਲਾ ਪੰਜਾਬ ਦਾ ਕਰਤਾਰਪੁਰ, ਉੱਥੇ ਹੈਗੀ ਆ। ਤੋਹੀ ਮੋਹੀ ਮੋਈ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਓਕੇ, ਇਹ ਵੀ ਜਿਹੜੀ ਮਤਲਬ ਆਈ ਹੋਈ ਹੈ, ਇਹ ਤੁਹਾਡਾ PYQ ਆ। ਤਾਂ ਇਹ ਕਿੰਨਾ ਦੀ ਆ ਇਹ ਜਿਹੜੀ ਰਚਨਾ? ਇਹ ਭਗਤ ਸਾਹਿਬਾਨ ਦੀ ਆ, ਭਗਤ ਰਵਿਦਾਸ ਜੀ ਦੀ, ਭਗਤ ਨਾਮਦੇਵ ਜੀ ਦੀ, ਭਗਤ ਕਬੀਰ ਜੀ ਦੀ ਜਾਂ ਭਗਤ ਧੰਨਾ ਦੀ? ਤਾਂ ਇਹ ਕਿੰਨਾ ਦੀ ਆ? ਤਾਂ ਇਹ ਤੁਸੀਂ ਆਨਸਰ ਕੀਤਾ ਹੋਊਗਾ, ਇਹ ਹੈਗੀ ਸਾਡੇ ਕੋਲੇ ਭਗਤ ਰਵਿਦਾਸ ਦੀ। ਬਾਕੀ ਇਹ ਮਤਲਬ PYQ ਜਦੋਂ ਆਪਣੀ ਖਤਮ ਹੋ ਗਈ ਤਾਂ ਉਹ ਤੋਂ ਬਾਅਦ ਆਪਾਂ ਸੂਫੀ ਕਾਵਿ ਤੇ ਭਗਤੀ ਕਾਵਿ ਤੇ ਵੀਡੀਓ ਲੈ ਕੇ ਆਵਾਂਗੇ, ਉਹਦੇ ਵਿੱਚ ਆਪਾਂ ਸਾਰੀ ਇਹਨਾਂ ਦੀਆਂ ਮੇਨ ਮੇਨ ਰਚਨਾਵਾਂ ਕਰਾਂਗੇ। ਓਕੇ, ਅਗਲੀ, ਗੀਤ ਗੋਬਿੰਦ ਕਿਸ ਦੀ ਰਚਨਾ ਹੈ? ਇਹ ਤੁਹਾਡਾ PYQ ਸੀਗਾ। ਇਹ ਕਿਹੜੇ ਇਹਨਾਂ ਦੇ ਵਿੱਚੋਂ ਭਗਤ ਸਾਹਿਬਾਨ ਦੀ ਮਤਲਬ ਇਹ ਮਤਲਬ ਪਵਿੱਤਰ ਆਪਾਂ ਰਚਨਾ ਕਹਿ ਸਕਦੇ ਹਾਂ, ਇੱਕ ਜਗ੍ਹਾ ਕਿ ਮਤਲਬ ਕਿਤਾਬ ਵਾਂਗ ਕਹਿ ਸਕਦੇ ਹਾਂ। ਇਹ ਕਿੰਨਾ ਦੀ ਹੈ? ਜੈਦੇਵ ਦੀ, ਭਗਤ ਕਬੀਰ ਜੀ ਦੀ, ਭਗਤ ਨਾਮਦੇਵ ਦੀ, ਭਗਤ ਰਵਿਦਾਸ ਦੀ? ਇਹ ਹੈਗੀ ਆ ਜੈਦੇਵ ਦੀ। ਓਕੇ, ਹੁਣ ਆਪਾਂ ਦੇਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਸਾਡੇ ਕੋਲੇ 15 ਭਗਤਾਂ ਦੀ ਬਾਣੀ ਆ। ਓਕੇ, ਉਹਨਾਂ 15 ਭਗਤਾਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੀ ਸਾਨੂੰ ਬਾਣੀ ਮਿਲਦੀ ਆ, ਉਹ ਮਿਲਦੀ ਸਾਡੇ ਭਗਤ ਕਬੀਰ ਜੀ ਦੀ। ਜੇ ਨਾਰਮਲ ਹੀ ਪੁੱਛ ਲੈਣ ਭਗਤ ਕਬੀਰ ਜੀ ਦੀ ਬਾਣੀ ਸਾਡੇ ਕੋਲ ਕਿੰਨੇ ਰਾਗਾਂ 'ਚ ਆ? ਭਗਤ ਕਬੀਰ ਦੀ ਬਾਣੀ ਹੈਗੀ ਆ ਸਾਡੇ ਕੋਲ 17 ਰਾਗਾਂ ਦੇ ਵਿੱਚ। ਨਾਮਦੇਵ ਦੀ ਬਾਣੀ ਹੈਗੀ ਆ ਸਾਡੇ ਕੋਲੇ 18 ਰਾਗਾਂ ਦੇ ਵਿੱਚ। ਰਵਿਦਾਸ ਜੀ ਦੀ ਬਾਣੀ ਹੈਗੀ ਆ ਸਾਡੇ ਕੋਲੇ 16 ਰਾਗਾਂ ਦੇ ਵਿੱਚ। ਓਕੇ, ਤੇ ਭਗਤ ਤੰਨਾ ਦੀ ਬਾਣੀ ਵੈਸੇ ਲੋੜ ਨਹੀਂ, ਵੈਸੇ ਇਹ ਸਾਡੇ ਕੋਲ ਦੋ ਰਾਗਾਂ ਦੇ ਵਿੱਚ ਆ। ਤੁਸੀਂ ਇਹ ਵਾਲੇ ਸਾਡੇ ਭਗਤ ਸਾਹਿਬਾਨ ਤਿੰਨ ਯਾਦ ਰੱਖ ਲਿਓ ਤੇ ਇਹ ਸਾਰੇ ਸ਼ਬਦ ਤੁਸੀਂ ਯਾਦ ਰੱਖਣੇ ਹੀ ਰੱਖਣੇ ਆ। ਭਗਤ ਕਬੀਰ ਤੇ ਆਪਣੀ ਕਲਾਸ ਆਊਗੀ, ਭਗਤ ਕਬੀਰ ਤੇ ਬਹੁਤ ਜ਼ਿਆਦਾ ਪੁੱਛਦੇ ਨੇ। ਭਗਤ ਕਬੀਰ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਸੀ। ਇਹ ਹੈ ਕਿੱਥੋਂ ਸੀ? ਇਹ ਹੈਗੇ ਨੇ ਯੂਪੀ ਤੋਂ। ਇਹਨਾਂ ਦੀ ਬਾਣੀ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗੀ ਆ। ਇਹਨਾਂ ਦੀ ਲੈਂਗੁਏਜ ਦੇ ਵਿੱਚ ਹਿੰਦੀ ਦਾ ਟੱਚ ਆਉਂਦਾ, ਬਟ ਜਦੋਂ ਆਪਾਂ ਲਿਖਤੀ ਰੂਪ ਦਿੱਤਾ ਤੇ ਉਦੋਂ ਕਿਹੜੀ ਲਿਪੀ ਵਰਤੀ ਆ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਇੱਕ ਲਿਪੀ ਮਿਲਦੀ ਹੈ ਸਾਨੂੰ, ਗੁਰਮੁਖੀ ਲਿਪੀ। ਓਕੇ, ਬਾਕੀ ਇਹ ਤੁਸੀਂ ਸਾਰੇ ਨਾਲ ਨਾਲ ਨੋਟ ਕਰਦੇ ਰਹੋ। ਫਰੀਦ ਜੀ ਦੇ ਚਾਰ ਸ਼ਬਦ, ਬਾਕੀ ਆਪਾਂ ਸ਼ਲੋਕ ਦੇਖੇ ਨੇ। ਆਪਾਂ ਬਾਬਾ ਫਰੀਦ ਦਾ ਮਤਲਬ ਬਹੁਤ ਡਿਟੇਲ ਚ ਦੇਖਿਆ ਨਾ। ਪੰਜਾਬੀ ਸਾਹਿਤ ਦੇ ਵਿੱਚ ਪਹਿਲਾ ਕਵੀ, ਪੰਜਾਬੀ ਸਾਹਿਤ ਦਾ ਪਹਿਲਾ ਕਵੀ ਬਾਬਾ ਫਰੀਦ। ਪੰਜਾਬੀ ਸਾਹਿਤ ਦਾ ਮੁੱਢ ਕਿੰਨਾ ਤੋਂ ਵੱਜਦਾ? ਉਹ ਵੱਜਦਾ ਸਾਡਾ ਨਾਥ ਜੋਗੀਆਂ ਤੋਂ। ਮੁੱਢ ਵੱਜਦਾ ਨਾਥ ਜੋਗੀਆਂ ਤੋਂ, ਬਟ ਪਹਿਲਾ ਕਵੀ ਜਾਂ ਪਹਿਲਾ ਸਾਹਿਤਕਾਰ ਹੋਣ ਦਾ ਦਰਜਾ ਮਿਲਦਾ ਬਾਬਾ ਫਰੀਦ ਜੀ ਨੂੰ, ਇੱਕ ਮੁਸਲਮਾਨ ਬਾਬਾ ਇਸਲਾਮ ਭਾਈਚਾਰੇ ਨਾਲ ਜਿਨ੍ਹਾਂ ਦੀ ਇੱਕ ਸੂਫੀ ਕਵੀ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈਗੀ ਆ, ਉਹ ਹੈਗੇ ਨੇ ਫਰੀਦ ਜੀ। ਫਰੀਦ ਜੀ ਦੀ ਬਾਣੀ ਕਿਹੜੇ ਉਹ ਚ ਰੱਖੀ ਹੋਈ ਸੀ? 15 ਭਗਤ ਸਾਹਿਬਾਨਾਂ ਦੇ ਵਿੱਚ ਇਹ ਬਾਣੀ ਰੱਖੀ ਹੋਈ ਆ। ਓਕੇ, ਇਹ ਤੁਹਾਡੇ 15 ਭਗਤ ਸਾਹਿਬਾਨ ਆ, ਇਹਨਾਂ ਦੇ ਨਾਲ ਨਾਲ ਨੋਟ ਕਰ ਲਿਓ। ਹੇਠ ਲਿਖਿਆਂ ਵਿੱਚੋਂ ਕਿਹੜਾ ਪੰਜਾਬੀ ਦਾ ਮੁੱਖ ਤੌਰ ਤੇ ਵਿਆਕਰਨ ਦਾ ਭਾਗ ਨਹੀਂ ਹੈ? ਇਹ ਪੰਜਾਬ ਪੁਲਿਸ ਦੇ ਵਿੱਚ ਵੀ ਆਇਆ ਹੋਇਆ ਤੇ PTSSB ਦੇ ਫਸਟ ਪੇਪਰ ਦੇ ਵਿੱਚ ਵੀ ਆਇਆ ਹੋਇਆ, ਉਹ ਵੀ 2024 ਦਸੰਬਰ ਦੇ ਵਿੱਚ ਇਹ ਪੇਪਰ ਹੋਇਆ ਸੀਗਾ। ਸ਼ਬਦ ਬੋਧ, ਅਰਥ ਬੋਧ, ਵਾਕ ਬੋਧ ਜਾਂ ਲਿਪੀ ਬੋਧ, ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸਾਡਾ ਵਿਆਕਰਨ ਦਾ ਭਾਗ ਨਹੀਂ ਹੈ? ਤਾਂ ਇਹਦੇ ਵਿੱਚੋਂ ਕਿਹੜਾ ਨਹੀਂ ਹੈਗਾ? ਇਹਦੇ ਵਿੱਚੋਂ ਨਹੀਂ ਹੈਗਾ ਸਾਡਾ ਲਿਪੀ ਬੋਧ, ਨਹੀਂ ਹੈਗਾ ਵਿਆਕਰਨ ਦਾ ਪਾਰਟ। ਬਾਕੀ ਇਹ ਸਾਰੇ ਵਿਆਕਰਨ ਦੇ ਪਾਰਟ ਹੈਗੇ ਨੇ। ਮੀਰਾ ਬੁੱਧੀਮਾਨ ਹੈ, ਵਾਕ ਵਿੱਚ ਬੁੱਧੀਮਾਨ ਜਿਹੜੇ ਇਹ ਸ਼ਬਦ ਆ, ਇਹ ਕੀ ਆ? ਇਹ ਵਿਸ਼ੇਸ਼ਣ ਆ, ਇਹ ਨਾਮ ਆ, ਇਹ ਪੜਨਾਮ ਆ ਜਾਂ ਇਹ ਕਿਰਿਆ? ਕਿਰਿਆ ਦਾ ਕੀ ਹੈ ਇਹਦੇ ਵਿੱਚ ਹੈ? ਮੀਰਾ ਕੀ ਆ? ਮੀਰਾ ਕਿਸੇ ਦਾ ਪ੍ਰੋਪਰ ਨਾਮ ਆ, ਖਾਸ ਨਾਮ ਆ ਗਿਆ, ਤਾਂ ਇਹ ਜਿਹੜਾ ਸ਼ਬਦ ਹੈਗਾ ਇਹ ਹੈਗਾ ਸਾਡੇ ਕੋਲੇ ਵਿਸ਼ੇਸ਼ਣ। ਉਹ ਬੁੱਧੀਮਾਨ ਹੈ, ਜੇ ਨਾਮ ਦੀ ਜਗ੍ਹਾ ਤੇ ਆ ਜਾਂਦਾ ਉਹ, ਤਾਂ ਉਹ ਕੀ ਹੋ ਜਾਣਾ ਸੀ? ਸਾਡਾ ਪੜਨਾਮ ਹੋ ਜਾਣਾ ਸੀਗਾ। ਓਕੇ, ਤਾਂ ਵਿਸ਼ੇਸ਼ਣ ਵੀ ਸਾਡੇ ਕੋਲ ਹੁੰਦਾ ਪੰਜ ਤਰ੍ਹਾਂ ਦਾ। ਹੇਠ ਲਿਖਿਆਂ ਵਿੱਚੋਂ ਕਿਹੜੀ ਰਚਨਾ ਭਗਤ ਕਬੀਰ ਜੀ ਦੀ ਹੈ? ਤਾਂ ਇਹਨਾਂ ਚਾਰੇ ਜਿਹੜੀਆਂ ਰਚਨਾਵਾਂ ਨੇ, ਇਹਨਾਂ ਦੇ ਵਿੱਚੋਂ ਭਗਤ ਕਬੀਰ ਜੀ ਦੀ ਰਚਨਾ ਕਿਹੜੀ ਆ? ਭਗਤ ਕਬੀਰ ਜੀ ਦੀ ਆਪਾਂ ਬਾਣੀ ਹੁਣ ਪਿੱਛੇ ਦੇਖੀ ਆ, ਤਾਂ ਇਹਦੇ ਵਿੱਚੋਂ ਜਿਹੜੀ ਮਤਲਬ ਤੁਸੀਂ ਪਹਿਲਾਂ ਆਨਸਰ ਕਰੋ, ਬਹੁਤ ਵਾਰ ਆਇਆ ਹੋਇਆ ਇਹ ਸਵਾਲ PSSSB ਦੇ ਵਿੱਚ। ਇਹ ਹੈਗੀ ਆ ਬੀਜਕ। ਚੰਡੀ ਦੀ ਵਾਰ ਹੈਗੀ ਆ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ। ਸੀ ਹਰਫੀਆਂ ਸਾਨੂੰ ਸੂਫੀ ਕਾਵਿ ਰੂਪ ਮਿਲਦਾ, ਜਿਵੇਂ ਸਾਡੇ ਪੱਟੀ ਮਿਲਦੀ ਆ, ਠੀਕ ਹੈ, ਜਾਂ 52 ਅੱਖਰੀ। ਹਿੰਦੀ ਦੀ ਜਿਹੜੀ ਲਿਪੀ ਹੈਗੀ ਆ, ਉਹ ਹੈਗੀ ਦੇਵਨਾਗਰੀ। ਹਿੰਦੀ ਕੀ ਹੈ? ਇੱਕ ਭਾਸ਼ਾ। ਹਿੰਦੀ ਨੂੰ ਲਿਖਣ ਲਈ ਜਿਹੜੇ ਅਸੀਂ ਚਿੰਨ੍ਹ ਵਰਤਦੇ ਆ, ਉਹਨਾਂ ਦੇ ਸਮੂਹ ਨੂੰ ਅਸੀਂ ਕਹਿੰਦੇ ਆ ਮਤਲਬ ਦੇਵਨਾਗਰੀ ਲਿਪੀ। ਦੇਵਨਾਗਰੀ ਲਿਪੀ ਦੇ ਵਿੱਚ ਜਿੰਨੇ ਵੀ ਵਰਨ ਆ, ਉਹਨਾਂ ਨੂੰ ਆਧਾਰ ਬਣਾ ਕੇ ਜਿਹੜੀ ਰਚਨਾ ਕੀਤੀ ਜਾਂਦੀ ਆ, ਉਹਨੂੰ ਅਸੀਂ ਕਹਿੰਦੇ ਆ 52 ਅੱਖਰੀ। 52 ਅੱਖਰੀ ਸਾਡੇ ਭਗਤ ਕਬੀਰ ਜੀ ਦੀ ਰਚਨਾ ਸਾਨੂੰ ਮਿਲਦੀ ਆ। ਸੀ ਹਰਫੀਆਂ, ਫਾਰਸੀ ਭਾਸ਼ਾ ਦੀ ਜਿਹੜੀ ਲਿਪੀ ਆ, ਉਹਨੂੰ ਆਧਾਰ ਬਣਾ ਕੇ ਜਦੋਂ ਰਚਨਾ ਕੀਤੀ ਜਾਂਦੀ ਆ, ਉਹਨੂੰ ਅਸੀਂ ਕਹਿੰਦੇ ਆ ਸੀ ਹਰਫੀਆਂ। ਗੰਢਾਂ, ਇਹ ਆਪਾਂ ਕੱਲ ਵਾਲੀ ਕਲਾਸ ਦੇ ਵਿੱਚ ਦੇਖਿਆ, ਇਹ ਵੀ ਇੱਕ ਕਾਵਿ ਰੂਪ ਆ, ਠੀਕ ਹੈ, ਜਿਹਦੀ ਵਰਤੋਂ ਕਿਹਨੇ ਕਰੀ ਸੀ? ਬੁੱਲੇ ਸ਼ਾਹ ਨੇ ਕਰੀ ਸੀ। ਤਾਂ ਇਹਦਾ ਆਨਸਰ ਆਉਣਾ ਸੀ ਭਗਤ ਕਬੀਰ ਜੀ ਦੀ ਬੀਜਕ ਸਾਨੂੰ ਮਿਲਦੀ ਆ। ਸੱਤਾ ਤੇ ਬਲਵੰਡ ਦੀ ਵਾਰ ਕਿਸ ਰਾਗ ਵਿੱਚ ਹੈ? ਤਾਂ ਇਹ ਕਿਹੜੇ ਰਾਗ ਦੇ ਵਿੱਚ ਹੈ? ਅਸੀਂ ਦੇਖਿਆ ਨਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਦੇ ਵਿੱਚੋਂ, 36 ਮਹਾਂਪੁਰਖਾਂ ਦੇ ਵਿੱਚੋਂ 4 ਗੁਰੂ ਘਰ ਨਾਲ ਸੰਬੰਧ ਨੇ। ਉਹਨਾਂ ਦੇ ਵਿੱਚੋਂ ਦੋ ਹੈਗੇ ਨੇ ਸਾਡਾ ਮਤਲਬ ਸੱਤਾ ਤੇ ਬਲਵੰਡ, ਇਹਨਾਂ ਦੀ ਇੱਕ ਵਾਰ ਮਿਲਦੀ ਆ। ਆਪਾਂ ਦੇਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਮਤਲਬ ਬੀਬੀ ਜੀ ਦਾ ਜ਼ਿਕਰ ਮਿਲਦਾ ਸਾਨੂੰ, ਬੀਬੀ ਖੀਵੀ ਜੀ। ਬੀਬੀ ਖੀਵੀ ਜੀ ਸਾਡੇ ਦੂਜੇ ਗੁਰੂ ਜੀ ਦੇ ਮਤਲਬ ਧਰਮ ਪਤਨੀ ਸਨ, ਉਹਨਾਂ ਦਾ ਸਾਨੂੰ ਜ਼ਿਕਰ ਮਿਲਦਾ ਨਾਮ ਦਾ, ਤੇ ਉਹ ਕਿਹੜੀ ਰਚਨਾ ਦੇ ਵਿੱਚ ਮਿਲਦਾ? ਸੱਤਾ ਤੇ ਬਲਵੰਡ ਦੀ ਵਾਰ ਦੇ ਵਿੱਚ ਹੀ ਮਿਲਦਾ। ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ? 22 ਵਾਰਾਂ ਨੇ। ਓਕੇ, ਇੱਕ ਵਾਰੀ ਮੈਂ ਰਿਵੀਜ਼ਨ ਕਰਾ ਦਿੰਦੀ ਹਾਂ। ਪਹਿਲੇ ਗੁਰੂ ਜੀ ਦੀਆਂ ਹੈਗੀਆਂ ਸਾਡੇ ਕੋਲ 3 ਵਾਰਾਂ, ਦੂਜੇ ਗੁਰੂ ਜੀ ਨੇ ਸਾਡੇ ਕੋਈ ਵਾਰ ਨਹੀਂ ਲਿਖੀ, ਤੀਜੇ ਗੁਰੂ ਦੀਆਂ ਹੈਗੀਆਂ ਸਾਡੇ ਕੋਲ 4 ਵਾਰਾਂ, ਚੌਥੇ ਗੁਰੂ ਦੀਆਂ ਹੈਗੀਆਂ ਸਾਡੇ ਕੋਲੇ 8 ਵਾਰਾਂ, ਪੰਜਵੇਂ ਗੁਰੂ ਸਾਹਿਬਾਨ ਦੀਆਂ ਹੈਗੀਆਂ ਸਾਡੇ ਕੋਲ 6 ਵਾਰਾਂ, ਤੇ ਸੱਤਾ ਤੇ ਬਲਵੰਡ, ਇਹ ਜਿਹੜੇ ਸਾਡੇ ਮਤਲਬ ਗੁਰੂ ਘਰ ਨਾਲ ਸੰਬੰਧ ਨੇ, ਇਹਨਾਂ ਦੀ ਵੀ ਸਾਡੇ ਕੋਲ ਹੈਗੀ ਆ ਇੱਕ ਵਾਰ। ਓਕੇ, ਸਾਡੇ ਕੋਲ ਟੋਟਲ ਹੈਗੀਆਂ 22 ਵਾਰਾਂ। ਤੇ ਇਹ ਕਿਹੜੇ ਰਾਗ ਦੇ ਵਿੱਚ ਆ? ਇਹ ਹੈਗੀ ਆ ਸਾਡੇ ਕੋਲੇ ਰਾਮਕਲੀ ਰਾਗ ਦੇ ਵਿੱਚ। ਤਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਬਾਰਾਮਾਹ, ਮਾਝ, ਮਲਾਹ ਤੇ ਆਸਾ, ਇਹ ਸਾਡੇ ਗੁਰੂ ਜੀ ਦੀਆਂ ਮਤਲਬ ਹੈਗੀਆਂ ਮਤਲਬ ਵਾਰ, ਤੇ ਮਾਝ ਦੇ ਵਿੱਚ ਵੀ ਸਾਡੇ ਕੋਲ ਹੈਗਾ ਬਾਰਾਮਾਹ। ਭਗਤ ਕਬੀਰ, ਭਗਤ ਪੀਪਾ ਤੇ ਭਗਤ ਸੈਨ ਜੀ ਕਿਸ ਦੇ ਚੇਲੇ ਸਨ? ਤਾਂ ਇਹ ਸਾਡੇ 15 ਭਗਤ ਸਾਹਿਬਾਨਾਂ ਦੇ ਵਿੱਚੋਂ, ਤੇ ਇਹ ਕਿੰਨਾਂ ਦੇ ਚੇਲੇ ਸਨ? ਆਨਸਰ ਕਰੋ। ਤਾਂ ਇਹ ਹੈਗੇ ਸੀ ਭਗਤ ਰਾਮਾਨੰਦ ਦੇ ਚੇਲੇ ਸੀ। ਇਹਦਾ ਆਨਸਰ ਆਉਣਾ ਸੀ ਊੜਾ। ਪੰਜਾਬੀ ਦਾ ਸੂਰਦਾਸ ਹੋਣ ਦਾ ਮਾਣ ਕਿਸ ਨੂੰ ਪ੍ਰਾਪਤ ਹੋਇਆ? ਤਾਂ ਪੰਜਾਬੀ ਦਾ ਸੂਰਦਾਸ ਕਿੰਨਾਂ ਨੂੰ ਕਿਹਾ ਜਾਂਦਾ? ਬਾਬਾ ਫਰੀਦ ਜੀ ਨੂੰ, ਸ਼ਾਹ ਹੁਸੈਨ ਨੂੰ, ਸੁਲਤਾਨ ਬਾਹੂ ਨੂੰ ਜਾਂ ਬੁੱਲੇ ਸ਼ਾਹ ਨੂੰ? ਤਾਂ ਪੰਜਾਬੀ ਦਾ ਸੂਰਦਾਸ ਹੋਣ ਦਾ ਮਾਣ ਹੋਇਆ ਸ਼ਾਹ ਹੁਸੈਨ ਨੂੰ। ਓਕੇ, ਪਹਿਲੇ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਪਹਿਲੇ ਕਵੀ ਸਾਡੇ ਬਾਬਾ ਫਰੀਦ ਜੀ। ਕਾਫੀ ਕਾਵਿ ਰੂਪ, ਪੰਜਾਬੀ ਸਾਹਿਤ ਦੇ ਵਿੱਚ ਪਹਿਲਾ ਸੂਫੀ ਜਿਹਨੇ ਕਾਫੀ ਕਾਵਿ ਰੂਪ ਦੀ ਵਰਤੋਂ ਕੀਤੀ ਆ, ਉਹ ਹੈਗਾ ਸ਼ਾਹ ਹੁਸੈਨ। ਜੇ ਨਾਰਮਲ ਪੁੱਛ ਲੈਣ ਪੰਜਾਬੀ ਸਾਹਿਤ ਦੇ ਵਿੱਚ ਮੱਧਕਾਲੀ ਕਾਵਿ ਰੂਪ ਹੈ ਇਹ ਕਾਫੀ। ਕਾਫੀ ਕਾਵਿ ਰੂਪ ਦੀ ਵਰਤੋਂ ਸਭ ਤੋਂ ਪਹਿਲਾਂ ਕਿਹਨਾਂ ਨੇ ਕਰੀ ਆ? ਤਾਂ ਉਹ ਕਰੀ ਆ ਸਾਡੇ ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਨੇ ਕਾਫੀ ਕਾਵਿ ਰੂਪ ਦੀ ਵਰਤੋਂ ਕੀਤੀ ਆ। ਓਕੇ, ਤੇ ਪਹਿਲਾ ਸੂਫੀ, ਕਿਉਂਕਿ ਪਹਿਲਾਂ ਬਾਬਾ ਫਰੀਦ ਆਉਣਗੇ, ਫਿਰ ਸ਼ਾਹ ਹੁਸੈਨ ਆਊ, ਫਿਰ ਸੁਲਤਾਨ ਬਾਹੂ ਆਊਗਾ, ਫਿਰ ਬੁੱਲੇ ਸ਼ਾਹ ਆਊਗਾ। ਇਹ ਸਮੇਂ ਦੇ ਅਨੁਸਾਰ ਵੀ ਇਦਾਂ ਹੀ ਆਉਣਗੇ। ਓਕੇ, ਕਈ ਵਾਰੀ ਕਿ ਸੂਫੀਆਂ ਨੂੰ ਕਰਮ ਬਾਈ ਲਾਉਣਾ ਆ ਜਾਂਦਾ ਨਾ, ਇਹ ਇਸ ਤਰੀਕੇ ਨਾਲ ਹੀ ਆਉਂਦੇ ਨੇ ਇੱਕ ਦੂਜੇ ਤੋਂ ਬਾਅਦ। ਓਕੇ, ਤੇ ਬਟ ਜੇ ਪੁੱਛ ਲੈਣ ਕਿਹੜੇ ਸੂਫੀ ਨੇ ਕਰੀ, ਤਾਂ ਸ਼ਾਹ ਹੁਸੈਨ ਨੇ। ਪੰਜਾਬੀ ਸਾਹਿਤ ਦੇ ਵਿੱਚ ਸਭ ਤੋਂ ਵੱਧ ਮਤਲਬ ਕਾਫੀਆਂ ਕਿੰਨਾਂ ਦੀਆਂ ਮਸ਼ਹੂਰ ਹੋਈਆਂ? ਸ਼ਾਹ ਹੁਸੈਨ ਦੀਆਂ ਹੋਈਆਂ। ਓਕੇ, ਤੇ ਪੰਜਾਬੀ ਸਾਹਿਤ ਦੇ ਵਿੱਚ ਪਹਿਲਾਂ ਸਾਨੂੰ ਗੁਰੂ ਨਾਨਕ ਦੇਵ ਜੀ ਦੀਆਂ ਕਾਫੀਆਂ ਮਿਲਦੀਆਂ ਨੇ। ਹੇਠ ਲਿਖਿਆਂ ਵਿੱਚੋਂ ਸ਼ੁੱਧ ਵਾਕ ਕਿਹੜਾ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਸ਼ੁੱਧ ਵਾਕ ਆ? ਵੀਡੀਓ ਰੋਕੋ, ਆਨਸਰ ਕਰੋ।
ਇਹਦਾ ਆਨਸਰ ਆਉਣਾ ਸੀ ਈੜੀ। ਮੇਰੇ ਘਰੋਂ ਜਿਹੜੀ ਚੰਗੀ ਕਿਤਾਬ ਮਿਲੇ, ਇੱਥੇ ਥੋੜਾ ਜਿਹਾ ਸਟਾਪ ਆਊਗਾ ਤਾਂ ਤੂੰ ਲੈ ਜਾਈ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਈੜੀ। ਆਪਾਂ ਵੇਖਿਆ ਸੀ ਨਾ ਸੰਬੰਧਕ, ਸੰਬੰਧਕ ਕਈ ਵਾਰ ਸਾਨੂੰ ਪਿਛੇਤਰ ਦੇ ਰੂਪ ਵਿੱਚ ਵੀ ਮਿਲਦੇ ਨੇ। ਇੱਥੇ ਘਰ ਤੋਂ, ਤਾਂ ਇੱਥੇ ਘਰ ਤੋਂ ਨੂੰ ਕਰਤਾ ਕਰੋ। ਹੇਠ ਲਿਖੇ ਵਾਕਾਂ ਵਿੱਚੋਂ ਕਿਹੜਾ ਵਾਕ ਵਿਆਕਰਨਿਕ ਪੱਖ ਤੋਂ ਸ਼ੁੱਧ ਹੈ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਵਾਕ ਆ ਜਿਹੜਾ ਸ਼ੁੱਧ ਹੈਗਾ? ਇੱਕ ਵਾਰੀ ਵੀਡੀਓ ਰੋਕ ਕੇ ਵੇਖੋ ਕਿੱਥੇ ਕਿੱਥੇ ਸਪੈਲਿੰਗ ਗਲਤ ਹੈਗੇ ਨੇ। ਤਾਂ ਇਹਦਾ ਆਨਸਰ ਆਉਣਾ ਸੀਗਾ, ਪੁਰਾਣੇ ਵੇਲਿਆਂ ਵਿੱਚ ਲੋਕ ਸਿਆਲ ਦੀਆਂ ਰਾਤਾਂ ਨੂੰ ਤੂਣੀ ਦੀ ਅੱਗ ਸੇਕਦੇ ਸਨ। ਓਕੇ, ਇਹਦਾ ਆਨਸਰ ਆਉਣਾ ਸੀ ਆੜਾ। ਤੇ ਬਾਕੀਆਂ ਦੇ ਵਿੱਚ ਤੁਸੀਂ ਦੇਖੋ ਕਿ ਸਪੈਲਿੰਗ ਗਲਤ ਨੇ ਤੇ ਸਿਆਲ ਹੀ ਹੁੰਦਾ, ਸਿਆਲਾਂ ਨਹੀਂ ਹੁੰਦਾ। ਓਕੇ, ਇੱਥੇ ਮਿਸਟੇਕ ਸੀ। ਜੈ ਜੈਵੰਤੀ ਰਾਗ ਦੀ ਵਰਤੋਂ ਕਿਸ ਗੁਰੂ ਸਾਹਿਬ ਜੀ ਨੇ ਕੀਤੀ ਹੈ? ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਹੈਗੇ ਨੇ 31 ਰਾਗ ਤੇ ਸਭ ਤੋਂ ਲਾਸਟ ਰਾਗ, ਜਿਹੜਾ ਸਭ ਤੋਂ ਲਾਸਟ ਰਾਗ ਆ, ਉਹ ਹੈਗਾ ਸਾਡਾ ਜੈ ਜੈਵੰਤੀ ਰਾਗ। ਤਾਂ ਉਹਨਾਂ ਦੀ ਵਰਤੋਂ ਕਿਹੜੇ ਗੁਰੂ ਜੀ ਨੇ ਕੀਤੀ ਆ, ਇਹਨਾਂ ਦੇ ਵਿੱਚ ਦੱਸੋ। ਤਾਂ ਉਹ ਹੈਗਾ ਆਨਸਰ ਸਾਡਾ ਗੁਰੂ ਤੇਗ ਬਹਾਦਰ ਜੀ ਨੇ। ਗੁਰੂ ਤੇਗ ਬਹਾਦਰ ਜੀ ਦੀ ਬਾਣੀ ਮਿਲਦੀ ਹੈ ਸਾਨੂੰ 15 ਰਾਗਾਂ ਦੇ ਵਿੱਚ। ਸਾਡੇ ਤੀਜੇ ਗੁਰੂ, ਸਭ ਤੋਂ ਵੱਡੀ ਉਮਰ ਦੇ ਗੁਰੂ, ਜਿਹੜੇ ਮੰਜੀ ਪ੍ਰਣਾਲੀ ਵੀ ਲੈ ਕੇ ਆਏ, ਤਾਂ ਉਹਨਾਂ ਦੀ ਬਾਣੀ ਸਾਨੂੰ ਮਿਲਦੀ ਹੈ 17 ਰਾਗਾਂ ਦੇ ਵਿੱਚ। ਗੁਰੂ ਗੋਬਿੰਦ ਸਿੰਘ ਜੀ, ਸਾਡੇ 10ਵੇਂ ਗੁਰੂ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਮਿਲਦੀ, 10ਵੇਂ ਗ੍ਰੰਥ ਦੇ ਵਿੱਚ ਆ। ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਦੀ ਬਾਣੀ ਵੀ ਸਾਨੂੰ ਮਿਲਦੀ ਆ 30 ਰਾਗਾਂ ਦੇ ਵਿੱਚ। ਸਾਡੇ ਪੰਜਵੇਂ ਗੁਰੂ ਤੇ ਸਾਡੇ ਚੌਥੇ ਗੁਰੂ ਤੇ ਪੰਜਵੇਂ ਗੁਰੂ ਜੀ ਨੇ ਜੈ ਜੈ ਬੰਤੀ ਰਾਗ ਛੱਡ ਕੇ ਬਾਕੀ ਸਾਰੇ ਰਾਗਾਂ ਦੀ ਵਰਤੋਂ ਕੀਤੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਬਟ ਜਿਹੜਾ ਇਹ ਲਾਸਟ ਰਾਗ ਆ, ਇਹਦੇ ਵਿੱਚ ਬਾਣੀ ਸਿਰਫ ਸਾਡੇ ਓਨਲੀ ਗੁਰੂ ਤੇਗ ਬਹਾਦਰ ਜੀ ਦੀ ਸਾਨੂੰ ਮਿਲਦੀ ਆ। ਗੁਰਬਾਣੀ ਵਿੱਚ ਵਿਚਾਰਤਾ ਨਾਲ ਸੰਬੰਧ ਹੈ। ਤਾਂ ਇਹ ਸਾਡੇ ਕੋਲੇ ਮਤਲਬ ਚਾਰ ਬਾਣੀਆਂ ਨੇ, ਇਹਨਾਂ ਦੇ ਵਿੱਚੋਂ ਕਿਹੜੀ ਬਾਣੀ ਵਿਚਾਰਤਾ ਨਾਲ ਸੰਬੰਧ ਆ? ਇਹ ਆਪਾਂ ਦੂਜੀ ਜਾਂ ਤੀਜੀ ਕਲਾਸ ਸੀਗੀ ਗੁਰਮਤਿ ਕਾਵਿ ਦੀ, ਉਹਦੇ ਵਿੱਚ ਬਹੁਤ ਡਿਟੇਲ ਨਾਲ ਕਰੀਆਂ। ਤਾਂ ਇਹ ਮਤਲਬ ਜਾਪ ਸਾਹਿਬ, ਸਿੱਧ ਗੋਸ਼ਟ, ਆਨੰਦ ਸਾਹਿਬ ਜਾਂ ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਸਾਡੇ ਪੰਜਵੇਂ ਗੁਰੂ ਜੀ ਦੀ ਗੌੜੀ ਰਾਗ ਦੇ ਵਿੱਚ, ਆਨੰਦ ਸਾਹਿਬ ਸਾਡੇ ਤੀਜੇ ਗੁਰੂ ਜੀ ਦਾ ਰਾਮਕਲੀ ਰਾਗ ਦੇ ਵਿੱਚ, ਸਿੱਧ ਗੋਸ਼ਟ ਸਾਡੇ ਪਹਿਲੇ ਗੁਰੂ ਜੀ ਦੀ ਰਾਮਕਲੀ ਰਾਗ ਦੇ ਵਿੱਚ, ਜਾਪ ਸਾਹਿਬ ਸਾਡੇ 10ਵੇਂ ਗੁਰੂ ਸਾਹਿਬਾਨ ਦੀ ਬਾਣੀ। ਤਾਂ ਗੁਰਬਾਣੀ ਵਿੱਚ ਵਿਚਾਰਤਾ ਨਾਲ ਸੰਬੰਧ ਹੈਗੀ ਹੈ ਸਾਡੀ ਸਿੱਧ ਗੋਸ਼ਟ। ਓਕੇ, ਤਾਂ ਰਾਮਕਲੀ ਰਾਗ ਦੇ ਵਿੱਚ ਸਾਡੇ ਪਹਿਲੇ ਗੁਰੂ ਸਾਹਿਬਾਨ ਦੀ ਇਹ ਹੈ ਰਚਨਾ। ਇਹਨਾਂ ਵਿੱਚੋਂ ਕਿਹੜੀ ਰਚਨਾ ਸ਼ਿਵ ਕੁਮਾਰ ਦੀ ਨਹੀਂ ਹੈ? ਤਾਂ ਸਭ ਤੋਂ ਛੋਟੀ ਉਮਰ ਦਾ ਸਾਹਿਤ ਅਕੈਡਮੀ ਪ੍ਰਾਪਤ ਕਰਨ ਵਾਲਾ ਸ਼ਿਵ ਕੁਮਾਰ, ਤਾਂ ਬਾਅਦ ਵਿੱਚ ਡੈਥ ਵੀ ਇਹਨਾਂ ਦੀ ਸਭ ਤੋਂ ਛੋਟੀ ਉਮਰ ਦੇ ਵਿੱਚ ਹੁੰਦੀ ਆ ਤੇ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਦਾ ਲੂਨਾ ਤੇ, ਉਹ ਹੈਗਾ ਸੀਗਾ ਕਾਵ ਨਾਟਕ। ਤਾਂ ਕਈ ਵਾਰੀ ਵਿਧਾ ਪੁੱਛ ਲੈਂਦੇ ਨੇ ਕਿ ਉਹ ਜਿਹੜੀ ਰਚਨਾ ਉਹਦੀ ਵਿਧਾ ਕੀ ਆ, ਇਹ ਕਾਵ ਨਾਟਕ ਸੀ। ਆਟੇ ਦੀਆਂ ਚਿੜੀਆਂ, ਮੈਨੂੰ ਵਿਦਾ ਕਰੋ, ਬਿਰਹਾ ਤੂੰ ਸੁਲਤਾਨ, ਅਲਵਿਦਾ ਤੋਂ ਪਹਿਲਾਂ। ਤਾਂ ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਨਹੀਂ? ਇਹਨਾਂ ਦੇ ਵਿੱਚੋਂ ਹੈਗੀ ਆ ਅਲਵਿਦਾ ਤੋਂ ਪਹਿਲਾਂ। ਬਾਕੀ ਸਾਰੀਆਂ ਸ਼ਿਵ ਕੁਮਾਰ ਦੀਆਂ ਰਚਨਾ ਹੈਗੀਆਂ ਨੇ।
ਹੇਠ ਲਿਖਿਆਂ ਵਿੱਚੋਂ ਕਿਸ ਬਾਣੀਕਾਰ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੈ? ਓਕੇ, ਇਹ ਚਾਰ ਸਾਡੇ ਮਤਲਬ ਨਾਮ ਹੈਗੇ ਨੇ, ਇਹਨਾਂ ਵਿੱਚੋਂ ਕਿੰਨਾ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ? ਸੱਤਾ ਤੇ ਬਲਵੰਡ ਇਹਨਾਂ ਦੀ।